ਓਏ ਨਾ ਮੇਰੇ ਵੀਰ ਮਜੀਠੀਏ, ਰੁੱਸਣਾ ਨਹੀਂ ਮੇਰਾ ਵੀਰ ਪੁੱਤ। ਜੇ ਤੂੰ ਰੁੱਸ ਗਿਆ, ਪੈਂਦੀਆਂ 'ਚ ਮੇਰੇ ਨਾਲ ਕੌਣ ਖੜੂਗਾ? ਇੱਕ ਤੂੰ ਹੀ ਤਾਂ ਮੇਰਾ ਯਾਰ ਆ ਜਿਹੜਾ ਮੇਰੇ ਨਾਲ ਕੁੱਟ ਖਾਂਦੇ ਹੋਏ ਮੇਰੇ ਵੱਲ ਦੇਖ ਦੇਖ ਹੱਸਦਾ ਹੁੰਦਾ ਵਾ। ਤੂੰ ਹੱਸਦਾ, ਫਿਰ ਨਾਲ ਦੇ ਤੈਨੂੰ ਵੀ ਵੱਢਦੇ ਆ ਵੀ ਤੂੰ ਬੜੇ ਦੰਦ ਕੱਢੇ ਆ, ਹੈਂ। ਉਹ ਚੀਜ਼ ਕਿੱਥੇ ਭੁੱਲਣੀ ਆ ਯਾਰ, ਤੂੰ ਪੈਂਦੀਆਂ 'ਚ ਵੀ ਖੜਿਆ, ਨਹੀਂ ਤਾਂ ਕੋਈ ਖੜਦਾ ਨਹੀਂ ਯਾਰ ਮਜੀਠੀਏ। ਉਹ ਨਾ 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 ਨਾ, ਮੈਂ ਨਹੀਂ ਖੜਦਾ, ਅੱਗੇ ਬਹੁਤ ਖੜ ਖੜ ਦੇਖ ਲਿਆ। ਇੱਕ ਪੈਂਦੀ ਆ, ਦੋ ਪੈਂਦੀਆਂ, ਤਿੰਨ ਪੈਂਦੀਆਂ, ਭਰਾਵਾ ਰੇਲ ਬੰਨ੍ਹ ਦਿੰਦੇ ਆ ਜਿਹੜੇ ਕੁੱਟਦੇ ਆ। ਹੁਣ ਤੂੰ ਐਂ ਕਹੀ ਜਾਂਦਾ ਮੈਨੂੰ ਕੋਈ ਕਾਂਡ ਕਰਕੇ ਆਇਆ ਮੈਂ, ਜਿਹੜਾ ਸ਼ਾਮ ਤਾਈਂ ਲਾਲਾ ਲਾਲਾ ਹੋ ਜਾਣੀ ਆ ਮੈਨੂੰ ਲੱਗਦਾ ਤੇਰੇ। ਭਰਾਵਾ, ਤੇਰੇ ਮੂਹਰੇ ਹੱਥ ਜੋੜੇ, ਮੈਨੂੰ ਮਾਫ ਕਰ, ਮੇਰੇ ਤੋਂ ਨਹੀਂ ਵੱਢ ਖਾਧੀ ਜਾਂਦੀ। ਇਹ ਤਾਂ ਇੱਕ ਅੱਧੀ ਸਿੱਟਿਆ ਕਰ, ਬਾਕੀ ਫਿਰ ਮੈਂ ਸਾਂਭ ਲੂੰਗਾ। ਚੰਨੀ ਹੁਣਾਂ ਨੂੰ ਫੋਨ ਲਾ ਦਾਂਗੇ, ਬਦਮਾਸ਼ੀ ਵੀ ਕੀਤੀ ਹੋਊ ਉਹਨੇ। ਹਰੇਕ ਕੰਮ 'ਚ ਉਸਤਾਦ ਆ ਉਹ ਉਸਤਾਦ, ਠੀਕ ਆ ਨਾ? ਉਹਨੂੰ ਕਹਿਣਾ ਬੰਦੇ ਭੇਜ ਦੇ ਬੰਦੇ, ਖਾਤਮਾ ਕਰ ਦੇਣਾ ਸਾਲਿਆਂ ਦਾ।